ਹਾਂਜੀ ਸਰ ਜੀ, ਜਿਹੜਾ ASI Dhanwant ਜੀ, ਜਿਹੜੇ ਕਿ ਪਰਸੋਂ ਆਨਸਰੋ ਨਾਕਾਬੰਦੀ ਤੇ ਮੌਜੂਦ ਸੀਗੇ ਤੇ ਉਹਨਾਂ ਨੂੰ ਇੱਕ ਕਾਰ ਨੇ ਟੱਕਰ ਮਾਰੀ, ਜਿਸ ਕਰਕੇ ਉਹ ਗੰਭੀਰ ਜ਼ਖਮੀ ਹੋ ਗਏ ਤੇ ਉਹਨਾਂ ਦੇ ਮੌਤ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਕੀ ਕਹਿਣਾ ਚਾਹੁੰਦੇ ਹੋ ਸਰ?
ਬਹੁਤ ਹੀ ਦੁੱਖ ਭਰੀ ਖਬਰ ਸੁਣਨ ਨੂੰ ਮਿਲੀ ਅੱਜ ਸਵੇਰੇ, ਜਦੋਂ ਇਸ ਗੱਲ ਦਾ ਸਾਨੂੰ ਪਤਾ ਲੱਗਾ ਕਿ ਸਾਡੇ ਫੋਰਸ ਦਾ ਬਹੁਤ ਹੀ ਦਲੇਰ ਜਵਾਨ ਔਰ ਮੁਸਤੈਦੀ ਨਾਲ ਡਿਊਟੀ ਕਰਨ ਵਾਲਾ ਜਵਾਨ ਜਿਹੜਾ ਸੀ, ਜਿਹਨੂੰ ਅਸੀਂ ਅੱਜ ਆਪਣੇ ਖੋ ਦਿੱਤਾ ਹੈ। ਸਾਨੂੰ ਛੱਡ ਕੇ ਉਹ ਪਰਮਾਤਮਾ ਦੇ ਚਰਨਾਂ ਵਿੱਚ ਨਿਵਾਸ ਲੈ ਲਈ ਹੈ ਉਸਨੇ, ਤੇ ਬਹੁਤ ਹੀ ਦੁੱਖ ਭਰੀ ਖਬਰ ਇਹ ਸੁਣਨ ਨੂੰ ਸਾਨੂੰ ਸਵੇਰੇ ਮਿਲੀ ਹੈ ਤੇ ਸਾਡੇ ਮਨ ਨੂੰ ਬਹੁਤ ਇਸ ਚੀਜ਼ ਦਾ ਅਫਸੋਸ ਹੈ। ਪਰਮਾਤਮਾ ਉਹਨਾਂ ਦੇ ਪਰਿਵਾਰ ਨੂੰ ਇਸ ਦੁੱਖ ਦੀ ਘੜੀ ਵਿੱਚ ਜਿਹੜਾ ਉਹ ਬਲ ਦੇਵੇ।
ਕੀ ਕਹਿਣਾ ਚਾਹੁੰਦੇ ਹੋ ਸਰ, ਜਿਹੜਾ ਕਈ ਜੈਨ ਕਾਰ ਵਾਲੇ ਵਿਅਕਤੀ ਸੀਗੇ, ਉਹਨਾਂ ਦੇ ਕੋਲ ਕਾਗਜ਼ ਨਹੀਂ ਸੀਗੇ, ਤਾਂ ਕਰਕੇ ਉਹਨਾਂ ਨੇ ਕਿਹਾ ਕਿ ਗੱਡੀ ਅਸੀਂ ਭਜਾਈ ਆ। ਕੀ ਕਹਿਣਾ ਚਾਹੁੰਦੇ ਹੋ, ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਨਹੀਂ ਕਰਦੇ, ਜਿੱਦਾਂ ਨਾਕੇ ਤੇ ਕਈ ਮੁਲਾਜ਼ਮ ਵੀ ਖੜੇ ਹੁੰਦੇ ਆ, ਉਹਨਾਂ ਦੀ ਸੁਰੱਖਿਆ ਨੂੰ ਲੈ ਕੇ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਸਾਡੇ ਜ਼ਿਲ੍ਹਾ ਮੁਖੀ ਡਾਕਟਰ ਮਹਿਤਾਬ ਸਿੰਘ IPS, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਜੀ ਦੇ ਨਿਰਦੇਸ਼ ਦੇ ਤਹਿਤ ਹਰ ਰੋਜ਼ ਨਾਕਾਬੰਦੀ ਕੀਤੀ ਜਾਂਦੀ, ਜਿਸ ਦੇ ਤਹਿਤ ਟ੍ਰੈਫਿਕ ਜਿਹੜੇ ਆ ਰੂਲਸ ਨੂੰ ਫੋਲੋ ਕਰਨ ਲਈ ਲੋਕਾਂ ਨੂੰ ਅਵੇਅਰ ਵੀ ਕੀਤਾ ਜਾਂਦਾ ਹੈ ਤੇ ਜਿਹੜੇ ਬੰਦੇ ਵਾਰ-ਵਾਰ ਕਹਿਣ ਦੇ ਬਾਵਜੂਦ ਨਹੀਂ ਕਿਸੇ ਗੱਲ ਤੇ ਆਉਂਦੇ ਤੇ ਉਹਨਾਂ ਨੂੰ ਉਹਨਾਂ ਦੇ ਜਿਹੜੇ ਆ ਚਲਾਨ ਵੀ ਕੀਤੇ ਜਾ ਰਹੇ ਆ। ਪਰ ਫਿਰ ਵੀ ਦੇਖਣ 'ਚ ਆਇਆ ਕਿ ਲੋਕਾਂ ਦੇ ਵਿੱਚ ਇਸ ਤਰ੍ਹਾਂ ਦਾ ਪਤਾ ਨਹੀਂ ਕੀ ਹੈ ਕਿ ਪੁਲਿਸ ਜਿਹੜੀ ਆ ਉਹਨਾਂ ਦੀ ਦੁਸ਼ਮਣ ਖੜੀ ਆ। ਅਸੀਂ ਜਦ ਕਿ ਪੁਲਿਸ ਜਿਹੜੀ ਆ ਇੱਕ ਦੋਸਤ ਹੈ ਪਬਲਿਕ ਦੀ, ਉਹਨਾਂ ਦੇ ਲਈ ਹੀ ਨਾਕੇ ਲਗਾਉਂਦੇ ਆ ਤਾਂ ਕਿ ਜਿਹੜੇ ਆਮ ਅੱਛੇ ਲੋਕ ਆ, ਜਿਹੜੇ ਕਿ ਕਾਨੂੰਨ ਨੂੰ ਫੋਲੋ ਕਰਦੇ ਆ, ਉਹ ਸਹੀ ਢੰਗ ਨਾਲ ਆਪਣੀ ਮੰਜ਼ਿਲ ਤੇ ਪਹੁੰਚ ਸਕਣ। ਪਰ ਉਹਨਾਂ ਵਿੱਚ ਕੁਝ ਸ਼ਰਾਰਤੀ ਅਨਸਰ ਹੁੰਦੇ ਆ, ਜਿਨ੍ਹਾਂ ਵਿੱਚ ਇਹ ਜੈਨ ਕਾਰ ਦੇ ਵਿੱਚ ਸਵਾਰ ਪੰਜ ਵਿਅਕਤੀ ਸੀਗੇ, ਜਿਨ੍ਹਾਂ ਨੂੰ ਨਾਕਾ ਤੇ ਚੈਕਿੰਗ ਲਈ ਰੋਕਿਆ ਗਿਆ ਸੀ, ਪਰ ਉਹਨਾਂ ਦੇ ਮਨ ਵਿੱਚ ਪੁਲਿਸ ਪ੍ਰਤੀ ਕੁਛ ਇੱਦਾਂ ਦਾ ਮਾਹੌਲ ਕ੍ਰੀਏਟ ਹੋਇਆ ਕਿ ਉਹਨਾਂ ਨੇ ਆਪਣਾ ਕਾਗਜ਼ ਜਿਹੜੇ ਚੈੱਕ ਕਰਨ ਦੀ ਬਜਾਏ ਪਹਿਲਾਂ ਕਾਰ ਨੂੰ ਪਿੱਛੇ ਬੈਕ ਕਰਕੇ ਆਲਟੋ ਕਾਰ 'ਚ ਹਿੱਟ ਕੀਤਾ ਅਤੇ ਉਸ ਤੋਂ ਬਾਅਦ ਫਿਰ ਸਾਡੇ ਅੱਗੇ ਖੜੇ ਨੌਜਵਾਨ ਜਿਹੜੇ ASI Dhanwant Singh ਸੀਗੇ, ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਉਹਨਾਂ ਨੂੰ ਕਾਰ ਦੇ ਨਾਲ ਹਿੱਟ ਕੀਤਾ ਤੇ ਉਹਨਾਂ ਸੜਕ ਤੇ ਗਿਰ ਗਏ, ਜਿਨ੍ਹਾਂ ਦੇ ਸਿਰ ਵਿੱਚ ਸੱਟ ਲੱਗੀ ਸੀ। ਤੇ ਉਸੇ ਦਿਨ ਤੋਂ ਸਾਡੇ ਮਾਨਯੋਗ SSP ਸਾਹਿਬ ਨੇ ਵਿਸ਼ੇਸ਼ ਉਪਰਾਲਾ ਕਰਕੇ ਔਰ IPVI Mohali ਜਿਹੜਾ ਡਾਕਟਰਾਂ ਨਾਲ ਤਾਲਮੇਲ ਕਰਕੇ ਉਹਨਾਂ ਦਾ ਸੁਚੱਜੇ ਢੰਗ ਨਾਲ ਜਿਹੜਾ ਉਹ ਜਲਦੀ ਉਹਨਾਂ ਨੂੰ ਟ੍ਰੀਟਮੈਂਟ ਦੇਣ ਲਈ ਭੇਜਿਆ ਗਿਆ ਸੀ, ਪਰ ਉਮਰ ਦਾ ਵਾਧਾ ਨਾ ਹੋਣ ਕਰਕੇ ਉਹ ਅੱਜ ਆਪਣੇ ਸਾਡੇ ਮਹਿਕਮੇ ਦੇ ਔਰ ਪਰਿਵਾਰ ਨੂੰ ਜਿਹੜਾ ਸਦਮੀ ਵਿਛੋੜਾ ਦੇ ਗਏ ਆ। ਬਹੁਤ ਹੀ ਦੁੱਖ ਭਰੀ ਖਬਰ ਆ। ਇਸ ਦੇ ਜ਼ਰੀਏ ਤੁਹਾਡੇ ਮਾਧਿਅਮ ਰਾਹੀਂ ਅਸੀਂ ਫੇਰ ਲੋਕਾਂ ਦੇ ਅੱਗੇ ਰਿਕੁਐਸਟ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਜਦੋਂ ਵੀ ਕਿਸੇ ਨਾਕੇ ਦੇ ਉੱਤੇ ਕੋਈ ਵੀ ਪੁਲਿਸ ਪਾਰਟੀ ਦਾ ਨੌਜਵਾਨ, ਚਾਹੇ ਇੱਕ ਖੜਾ, ਚਾਹੇ ਕੋਈ ਸਾਡੇ ਦੋ ਚਾਰ ਮੁਲਾਜ਼ਮ ਉੱਥੇ ਨਾਕਾਬੰਦੀ ਕਰਕੇ ਖੜੇ ਆ, ਉਹ ਤੁਹਾਡੀ ਸੁਰੱਖਿਆ ਲਈ ਹੀ ਖੜੇ ਹਨ ਤਾਂ ਕਿ ਤੁਸੀਂ ਆਪਣੀ ਮੰਜ਼ਿਲ ਤੇ ਸੁਰੱਖਿਆ ਪਹੁੰਚ ਸਕੋ। ਤੇ ਪਲੀਜ਼ ਜਿਹੜਾ ਹੈ ਉਹ ਇਹਨਾਂ ਨੂੰ ਸਹਿਯੋਗ ਕਰਨ ਤਾਂ ਜੋ ਅੱਗੇ ਤੋਂ ਇਸ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਨਾ ਵਾਪਰੇ ਤੇ ਕਿਸੇ ਪਰਿਵਾਰ ਨੂੰ ਧੱਕਾ ਨਾ ਲੱਗੇ।
ਹਾਂਜੀ MC Sahib ji, ਇੱਕ ਪਰਸੋਂ ਚੌਥ ਇੱਕ ਅਨਸਰੋ ਤੇ ਨਾਕਾਬੰਦੀ ਤੇ ਇੱਕ ਮੁਲਾਜ਼ਮ ਖੜਾ ਸੀਗਾ, ਜਿਸ ਨੂੰ ਜਨਕਾਰ ਨੇ ਟੱਕਰ ਮਾਰੀ, ਜਿਸ ਕਰਕੇ ਉਹ ਜ਼ਖਮੀ ਹੋਇਆ ਸੀਗਾ ਤੇ ਜੇਰੇ ਇਲਾਜ ਦੌਰਾਨ ਸੀਗਾ ਤੇ ਪਤਾ ਲੱਗਿਆ ਕੱਲ੍ਹ ਉਸ ਦੀ ਮੌਤ ਹੋ ਗਈ ਹੈ। ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਹਸਪਤਾਲ ਵਿੱਚ ਖੜੇ ਹੋ?
ਮੋਹਿਤ ਜੀ, ਕਹਿਣਾ ਤਾਂ ਇਹੀ ਚਾਹੁੰਦੇ ਆ ਵੀ ਸਾਡੇ ਉਹ ਤਾਇਆ ਜੀ ਦਾ ਬੇਟਾ ਸੀਗਾ ਜੀ, ਥਾਣੇਦਾਰ ਸਾਹਿਬ ਧਨਵੰਤ ਸਿੰਘ। ਉਹ ਜਿੱਦਾਂ ਰੋਜ਼ਾਨਾ ਦੀ ਤਰ੍ਹਾਂ ਪਹਿਲਾਂ ਵੀ ਆਪਣੇ ਡਿਊਟੀ 'ਤੇ ਜਾਂਦੇ ਆ, ਉਸੇ ਤਰ੍ਹਾਂ ਘਰੋਂ ਰੋਟੀ ਲੈ ਕੇ ਆਪਣੀ ਡਿਊਟੀ 'ਤੇ ਗਏ ਆ ਔਰ ਨਾਕੇ ਦੌਰਾਨ ਜਿੱਦਾਂ ਚੈਕਿੰਗ ਚੱਲਦੀ ਹੈ ਪੁਲਿਸ ਦੀ, ਔਰ ਚੈਕਿੰਗ ਦੌਰਾਨ ਉਹ ਨਾਕੇ 'ਤੇ ਖੜ੍ਹੇ ਸੀਗੇ ਤਾਂ ਇੱਕ ਜਿਹੜੇ ਸ਼ਰਾਰਤੀ ਅਨਸਰ ਸੀਗੇ, ਕੋਈ ਚੰਡੀਗੜ੍ਹ ਤੋਂ ਆ ਰਹੇ ਸੀਗੀ ਗੱਡੀ, ਉਹ ਟੱਕਰ ਮਾਰ ਕੇ ਉਹਨਾਂ ਦੇ ਚਲੋ ਕਾਫੀ ਸੱਟ ਲੱਗੀ, ਸਿਰ ਦੇ ਵਿੱਚ ਸੱਟ ਲੱਗੀ ਤੀ। ਔਰ ਪੁਲਿਸ ਜਿਹੜਾ ਮਹਿਕਮਾ ਹੈਗਾ ਆ ਸਾਡੇ SSP ਸਾਹਿਬ ਡਾਕਟਰ ਮਹਿਤਾਬ ਸਿੰਘ ਜੀ, ਉਹਨਾਂ ਨੇ ਕਾਫੀ ਜੱਦੋ ਜਹਿਦ ਕਰਕੇ ਉਹਨਾਂ ਨੂੰ IVY Chandigarh ਵਿੱਚ ਮੋਹਾਲੀ ਪਹੁੰਚਾਇਆ ਔਰ ਉੱਥੇ ਇਲਾਜ ਵੀ ਉਹਨਾਂ ਦਾ ਆਪਰੇਸ਼ਨ ਵੀ ਕਰਾਇਆ, ਪਰ ਕੱਲ੍ਹ ਸ਼ਾਮ ਨੂੰ 5 ਵਜੇ ਉਹਨਾਂ ਦੀ ਜਿਹੜੀ ਡੈਥ ਹੋ ਗਈ ਆ।
ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਸ਼ਰਾਰਤੀ ਅਨਸਰ ਹਨ, ਜਿਹੜੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦੇ ਹਨ ਤੇ ਪੁਲਿਸ ਨੇ ਵੀ ਸ਼ਿਕੰਜਾ ਕੱਸਿਆ ਲਗਾਤਾਰ, ਤੇ ਹੁਣ ਕੀ ਉਹ ਆਰੋਪੀ ਫੜ ਹੋ ਗਏ ਆ?
ਹਾਂਜੀ, ਆਰੋਪੀ ਵੀ ਤਾਂ ਉਦੋਂ ਹੀ ਫੜ ਲਏ ਸੀਗੇ ਇਹਨਾਂ ਨੇ ਸ਼ਾਮ ਟਾਈਮ। ਹੁਣ ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ, ਜਿੱਥੇ ਸਾਡੇ ਪਰਿਵਾਰ ਨੂੰ ਸਾਡੇ ਭਰਾ ਦੇ ਜਾਣ ਦਾ ਘਾਟਾ ਪਿਆ, ਉੱਥੇ ਹੀ ਮਹਿਕਮੇ ਨੂੰ ਵੀ ਬਹੁਤ ਵੱਡਾ ਘਾਟਾ ਪਿਆ ਆ, ਕਿਉਂਕਿ ਇੱਦਾਂ ਦੇ ਮੁਲਾਜ਼ਮ ਬਹੁਤ ਘੱਟ ਮਿਲਦੇ ਆ ਹਰ ਮਹਿਕਮੇ ਦੇ ਵਿੱਚ। ਔਰ ਸਾਡਾ ਜਿਹੜਾ ਭਰਾ ਸੀਗਾ ਧਨਵੰਤ ਸਿੰਘ, ਬਹੁਤ ਹੀ ਨੇਕ ਦਿਲ ਇਨਸਾਨ, ਸ਼ਰੀਫ ਇਨਸਾਨ ਸੀਗਾ ਔਰ ਸਾਡੇ ਪਰਿਵਾਰ ਨੂੰ ਬਹੁਤ ਵੱਡਾ ਘਾਟਾ ਆ, ਬੱਚਿਆਂ ਨੂੰ ਘਾਟਾ ਆ। ਔਰ ਇਹੀ ਮੰਗ ਕਰਦੇ ਹਾਂ ਕਿ ਉਹਨਾਂ 'ਤੇ ਸਖਤ ਤੋਂ ਸਖਤ ਜਿਹੜੀ ਕਾਰਵਾਈ ਹੋਣੀ ਚਾਹੀਦੀ ਆ ਔਰ ਇੱਦਾਂ ਦੇ ਜਿਹੜੇ ਅੱਗੇ 'ਤੇ ਵੀ ਕੋਈ ਹੋਰ ਵੀ ਸ਼ਰਾਰਤੀ ਅਨਸਰ ਆ, ਉਹਨਾਂ ਨੂੰ ਵੀ ਇਹਦਾ ਪਤਾ ਲੱਗਣਾ ਚਾਹੀਦਾ ਕਿ ਜੇ ਅਗਰ ਆਪਾਂ ਇੱਦਾਂ ਦਾ ਕੋਈ ਨਾਕੇ 'ਤੇ ਜਾਂ ਪੁਲਿਸ ਨਾਲ ਜਾਂ ਕੋਈ ਆਮ ਲੋਕਾਂ ਨਾਲ ਕਰਦੇ ਹਾਂ ਤਾਂ ਉਹਦੀ ਸਜ਼ਾ ਕੀ ਆ, ਸਜ਼ਾ ਇੱਦਾਂ ਦੀ ਹੋਣੀ ਚਾਹੀਦੀ ਆ।
ਹੁਣ ਉਹਨਾਂ ਦਾ ਪੋਸਟਮਾਰਟਮ ਅੱਜ ਹੋ ਰਿਹਾ ਆ?
ਹਾਂਜੀ, ਹੋਈ ਸੀਗੀ, ਮੁਲਾਜ਼ਮਾਂ ਨਾਲ ਗੱਲ ਹੋਈ ਸੀ ਮਹਿਕਮੇ ਨਾਲ, ਉਹ ਹਜੇ ਆਪਣੀ ਡਿਸਕਸ ਕਰ ਰਹੇ ਆ। ਬਾਕੀ ਅਸੀਂ ਇੱਥੇ ਆਏ ਹਾਂ ਪਰਿਵਾਰਕ ਮੈਂਬਰ ਤੇ ਸਾਡੇ ਚਾਚਾ ਜੀ ਆ, ਇਹ ਬ੍ਰਦਰ ਆ ਸਾਡੇ ਚਾਚੇ ਦੇ ਮੁੰਡੇ, ਔਰ ਅਸੀਂ ਆਏ ਹਾਂ। ਪੋਸਟਮਾਰਟਮ ਅੱਜ ਦੇਖੋ ਸ਼ਾਮ ਤੱਕ ਜੇ ਹੋ ਜਾਂਦਾ।
ਤੇ ਸੰਸਕਾਰ ਕਦੋਂ ਹੋਵੇਗਾ ਉਹਨਾਂ ਦਾ?
ਸੰਸਕਾਰ ਸਾਡੀ ਇੱਕ ਭਤੀਜੀ ਬਾਹਰ ਹੈ ਜੀ, ਧਨਵੰਤ ਸਿੰਘ ਦੀ ਬੇਟੀ ਜਿਹੜੀ ਆ ਕੈਨੇਡਾ, ਉਹ ਜਦੋਂ ਆਏਗੀ ਤਾਂ ਉਦੋਂ ਫਿਰ ਕੱਲ੍ਹ ਲਗਭਗ ਸ਼ਾਇਦ ਆ ਜਾਏ, ਕੱਲ੍ਹ ਜਾਂ ਪਰਸੋਂ ਦੇ ਵਿੱਚ।
ਕਿੱਥੇ ਦੇ ਰਹਿਣ ਵਾਲੇ ਸੀਗੇ ਇਹ?
ਇਹ ਰਹਿਣੇ ਵਾਲੇ ਤਾਂ ਸਾਡਾ ਜਿਹੜਾ ਪਿੱਛੇ ਪਿਛੋਕੜ ਮੋਹਿਤ ਜੀ ਪਿੰਡ ਹੈਗਾ ਟਕਾਰਲਾ ਹੈ ਪਿੰਡ ਸਾਡਾ, ਪਰ ਲਗਭਗ ਕਾਫੀ ਸਮੇਂ ਤੋਂ ਜ਼ਿਆਦਾ ਨੌਕਰੀ ਕਰਦੇ ਤੇ Balachaur ਟੀਚਰ ਕਲੋਨੀ ਦੇ ਵਿੱਚ ਵਾਰਡ ਨੰਬਰ ਜੋ ਹੁਣ ਨਵਾਂ 13 ਹੈ, ਉਹਦੇ ਵਿੱਚ ਇਹਨਾਂ ਦੀ ਰਿਹਾਇਸ਼ ਸੀਗੀ। ਹਾਂਜੀ, Balachaur.
ਤੇ ਇਹਨਾਂ ਦੇ ਕਿੰਨੇ ਬੇਟੇ ਸੀ, ਕਿੰਨੇ ਬੇਟੀਆਂ ਸੀ?
ਇੱਕ ਬੇਟਾ, ਇੱਕ ਬੇਟੀ। ਹਾਂਜੀ, ਅਨਮੈਰਿਡ ਆ ਦੋਨੋਂ ਹੀ। ਹਾਂ, ਬੇਟਾ ਅਨਮੈਰਿਡ ਆ। ਹਾਂਜੀ।
ਹਾਂਜੀ, ਉਹ ਆਈਵੀ ਹਸਪੀਟਲ ਮੋਹਾਲੀ ਵਿੱਚ ਦਾਖਲ ਸੀਗੇ ਤੇ ਕਾਫੀ ਕੋਸ਼ਿਸ਼ ਕੀਤੀ ਹੈ ਡਾਕਟਰ ਸਾਹਿਬ ਨੇ ਬਚਾਉਣ ਦੀ, ਬਟ ਸਿਰ ਦੀ ਸੱਟ ਹੋਣ ਕਰਕੇ ਉਹ ਜਿਹੜਾ ਹੈਗਾ ਕੱਲ੍ਹ ਨੂੰ ਉਹਨਾਂ ਦੀ ਡੈਥ ਹੋ ਗਈ।
ਕੀ ਮਤਲਬ ਕਾਰਵਾਈ ਕੀਤੀ ਜਿਹੜੇ ਉਹਨਾਂ ਦੇ?
ਅਸੀਂ ਉਹਨਾਂ ਪੰਜੇ ਦੋਸ਼ੀਆਂ ਦੇ ਖਿਲਾਫ ਪਰਚਾ ਦਿੱਤਾ ਜੀ, ਹੁਣ 302 ਦਾ ਵਾਧਾ ਹੋ ਗਿਆ।
ਅੱਜ ਉਹਨਾਂ ਦਾ ਪੋਸਟਮਾਰਟਮ ਹੋਊਗਾ?
ਹਾਂਜੀ, ਉਸ ਨੂੰ।
ਕੀ ਕਹਿਣਾ ਚਾਹੁੰਦੇ ਜਿਹੜੇ ਅਨਸਰੋਂ ਤੇ ਨਾਕਾਬੰਦੀ ਤੇ ਹੋਰ ਵੀ ਤੁਹਾਡੇ ਅਗਵਾਈ ਦੇ ਵਿੱਚ ਨਾਕਾਬੰਦੀ ਕਰਦੇ ਆ, ਉਹਨਾਂ ਨੂੰ
ਅਸੀਂ ਲੋਕਾਂ ਨੂੰ ਇਹੀ ਅਪੀਲ ਕਰੂੰਗੇ ਵੀ ਸਿੰਪਲ ਚੈਕਿੰਗ ਹੁੰਦੀ ਹੈ, ਇਹਦੇ ਵਿੱਚ ਕੋਈ ਐਡੀ ਤਾਂ ਗੱਲ ਨਹੀਂ ਹੈ। ਕਾਗਜ਼ ਜੇ ਕੋਈ ਘੱਟ ਵੀ ਹੈਗਾ ਤਦ ਵੀ ਰਿਕੁਐਸਟ ਕਰ ਲਓ, ਮਤਲਬ ਇਸ ਟਾਈਪ ਦਾ ਨਾ ਕਰੋ ਵੀ ਤੁਹਾਡੇ ਵੀ ਸੱਟ ਲੱਗ ਸਕਦੀ ਹੈ, ਸਾਡੇ ਤਾਂ ਲੱਗੀ ਉਹ ਲੱਗੀ ਹੈ ਤੇ ਤੁਹਾਡਾ ਜਿਹੜਾ ਫਿਊਚਰ ਆ ਉਹ ਖਤਮ ਹੋ ਗਿਆ, 302 ਦਾ ਮੁਕੱਦਮਾ ਦਰਜ ਹੋ ਗਿਆ, ਚਲਾਨ ਹੀ ਹੋ ਜਾਣਾ ਸੀ, ਭੁਗਤ ਹੋ ਜਾਂਦਾ। ਹੁਣ ਪੰਜ ਦੇ ਪੰਜੇ ਦੋਸ਼ੀ ਜਿਹੜੇ ਉਹ 302 ਦਾ ਟ੍ਰਾਇਲ ਫੇਸ ਕਰਨਗੇ।